ਸਾਡੀ ਕੁੜੀ ਠੀਕ ਹੁਣ ਹੈ?
ਮੋਟੂ।
ਫੰਕਸ਼ਨ ਯਾਦਗਾਰ ਬਣੂਗਾ।
ਚਾਕਲੇਟ ਵਾਲੀ ਬਰਫੀ
ਚਾਕਲੇਟ ਬਰਫੀ ਮਿਲੂਗੀ।
ਮਿਲੂਗੀ?
ਜਿਹੜੀ ਕਹੋ, ਚਾਕਲੇਟ ਕਹੋ, ਜਿਹੜੀ ਵੀ ਕਹੋ।
ਚਾਕਲੇਟ ਵਾਲੀ ਬਰਫੀ ਚਾਹੀਦੀ ਆ।
दोस्तों, हम रवाना हो रहे हैं, इनको छोड़ के जा रहे हैं इनके हाल पे। ये रहे इनके हाल। ਮੰਮੀ ਤੂੰ ਨਾ ਉੱਠੀ, ਇੰਨੀ ਜਿੱਲੀ ਹੈ ਨਾ ਮੰਮੀ ਤੂੰ, ਇੰਨੀ ਜਿੱਲੀ ਕਿਵੇਂ ਤੇਰੇ ਘਰਦਿਆਂ ਜੰਮਤੀ ਸੀ? ਇਹ ਸਾਡੇ ਯੂਵੀ ਦਾ ਵਿਆਹ ਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਆ ਗੰਦਾ ਬੱਚਾ ਹਨਾ, ਗੰਦਾ ਬੱਚਾ ਨਾ ਤੂੰ ਏ ਭੋਲੂ, ਉਹ ਭੋਲੂ। ਇਹ ਆ ਬਰੂਨੋ ਜੀ, ਆ ਬਰੂਨੋ ਜੀ, ਬਰੂਨੋ ਜੀ, ਤੁਸੀਂ ਸਾਰੀ ਦਿਹਾੜੀ ਗੰਦਾ ਪਕਾ ਟੱਪਦੇ ਰਹਿੰਦੇ, ਗੱਲ ਕੀ ਤੈਨੂੰ? ਪੋਟੂ ਪੋਟੂ ਕੋਚੂ।
ਸਾਡੀ ਕੁੜੀ ਠੀਕ ਹੁਣ ਹੈ? ਖਾਣ ਨੂੰ ਲੈਣ ਹਰਲੀਨ ਨੇ ਬਾਬਾ ਕੁਛ।
ਪਹਿਲੇ ਸਮੋਕ ਵਗੈਰਾ ਜਿਹੋ ਜਿਹੇ ਤੁਸੀਂ ਸਿਸਟਮ ਅੱਜ ਕੱਲ੍ਹ ਦਾ ਜਿਹੋ ਜਿਹਾ ਸਿਸਟਮ ਚੱਲ ਰਿਹਾ, ਸਾਰਾ ਕੁਝ ਐਨ ਵਧੀਆ ਦਿਖਾਊਂ ਤੁਹਾਨੂੰ। ਐਵੇਂ ਫਰਜ਼ ਕਰੋ ਅਹ ਕੁੜੀ ਮੁੰਡੇ ਨਾਲ ਸਟੇਜ 'ਤੇ ਮੈਂ ਜਾਂਦੀ ਉਹ ਥੱਲੇ ਚੱਲਦੀ ਨਾ, ਘੜੇ ਵਗੈਰਾ ਚੱਲਦੇ ਆ, ਸਮੋਕ ਚੱਲਦੀ ਆ, ਐਂਟਰੀ ਹੋਈ, ਸਾਰਾ ਕੁਝ ਪ੍ਰੋਪਰ ਕਰਾਉਂਗੇ।
ਉਹ ਪੈਲਸ ਕਰੋਗੇ?
ਪੈਲਸ ਕਰੂੰਗਾ ਸਾਰਾ ਕੁਛ। ਹਾਂ, ਵਧੀਆ ਤੁਹਾਨੂੰ ਕਹਿਣ ਦਾ ਭਾਵ ਇੱਕ ਫੰਕਸ਼ਨ ਯਾਦਗਾਰ ਬਣੂਗਾ।
ਚਾਕਲੇਟ ਵਾਲੀ ਬਰਫੀ
ਚਾਕਲੇਟ ਬਰਫੀ ਮਿਲੂਗੀ।
ਮਿਲੂਗੀ?
ਜਿਹੜੀ ਕਹੋਗੇ, ਜਿਹੋ ਜਿਹੀ ਕਹੋਗੇ, ਉਹੋ ਜਿਹੀ ਮਿਲੂਗੀ ਤੁਹਾਨੂੰ।
ਬਸ ਠੀਕ, ਚਾਕਲੇਟ ਵਾਲੀ ਬਰਫੀ ਚਾਹੀਦੀ ਆ।
ਚਾਕਲੇਟ ਕਹੋ, ਜਿਹੜੀ ਵੀ ਕਹੋ, ਗਜਰੇਲਾ ਜਾਂ ਹੋਰ ਮਲਾਈ ਬਰਫੀ, ਬਦਾਮ ਬਰਫੀ, ਪਿਸਤਾ ਬਰਫੀ, ਠੀਕ ਹੈ, ਭੁੱਜੀ ਬਰਫੀ, ਜਿਹੜੀ ਵੈਰਾਈਟੀ ਮੰਗੋਗੇ ਤੁਹਾਨੂੰ ਮਿਲੂਗੀ।
भी दोस्तों, हम रवाना हो रहे हैं, इनको छोड़ के जा रहे हैं इनके हाल पे। ये रहे इनके हाल, ਦੇਖੋ ਉਹ ਰਹੇ ਚਿੱਟਾ। ਇੱਕ ਸੱਜਣ ਪਿਆਰਿਆਂ ਦੀਆਂ ਗੱਲਾਂ, ਇਹਦੇ ਨਾਲ ਤਾਂ ਧੱਕਾ ਹੀ ਹੁੰਦਾ, ਪਤਾ ਨਹੀਂ ਕਾਹਤੋਂ, ਜਾਂ ਇਹਦੇ ਵਿੱਚ ਆਣ ਕੇ ਧੱਕੇ ਵੱਜਦੇ ਜਾਂ ਇਹ ਉਹਨਾਂ 'ਚ ਵੱਜਦਾ ਹੁੰਦਾ ਤਾਂ ਹੈ ਕੋਈ। ਰੰਗ ਦੀ ਸ਼ੇਡ ਸਵੇਰੇ ਪਤਾ ਲੱਗੂਗੀ, ਹਜੇ ਤਾਂ ਇਹ ਫਿੱਕਾ ਹੋ ਰਿਹਾ। ਆ ਨੁੱਕਰ ਤੋਂ ਤੁਹਾਨੂੰ ਪਤਾ ਲੱਗ ਜੂ, ਬਾਕੀ ਤੁਸੀਂ ਤੁਹਾਨੂੰ ਆਪ ਹਿਸਾਬ ਲਾ ਲੈਣਾ ਤੁਸੀਂ ਕਿਵੇਂ ਦਾ ਬਣਦਿਆ ਕੰਮ, ਦੱਸਿਓ ਫਿਰ। ਚੱਲ ਗਏ ਮੰਮੀ। ਮੰਮੀ ਤੂੰ ਨਾ ਉੱਠੀ, ਇੰਨੀ ਜਿੱਲੀ ਹੈ ਨਾ ਮੰਮੀ ਤੂੰ, ਇੰਨੀ ਜਿੱਲੀ ਕਿਵੇਂ ਤੇਰੇ ਘਰਦਿਆਂ ਜੰਮਤੀ ਸੀ?
ਮੇਰੇ ਮੂੰਹੋਂ ਜੇ ਸੁਣ ਲਿਆ ਤੂੰ।
ਮੈਂ ਵਾਹਣ ਕਿਉਂ ਮਾਇਆ ਟਾਈਲਾਂ ਤੇ ਜਾਊਂ? ਵਾਹਣ ਚ ਕਿਉਂ ਜਾਊਂ ਮੈਂ? ਤੂੰ ਨਾਨੀ ਸਾਡੇ ਤੇ ਸਾਡੀ ਮੰਮੀ ਆ, ਉਹ ਤੇਰੀ ਕੁਛ ਨਹੀਂ ਲੱਗਦੀ।
ਮੇਰੀ ਨਾਨੀ।
ਕਿਵੇਂ ਲੱਗਦੀ ਤੇਰੀ ਨਾਨੀ?
ਮੇਰੀ ਨਾਨੀ ਨਾ ਹੋਈ।
ਦੱਸ। Good morning, hello, hi, how are you? ਇਹ ਸਾਡੇ ਯੂਵੀ ਦਾ ਵਿਆਹ ਵਾ।
ਹਾਂ।
ਸਤਿ ਸ੍ਰੀ ਅਕਾਲ ਜੀ। ਦੇਖੋ ਨੌਜਵਾਨ ਗੱਭਰੂ ਖੁੱਬ ਚੁੱਕੇ ਨੇ ਰੰਗ 'ਚ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।